ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ 12:30 ਦਾ ਹੋ ਗਿਆ ਟਾਈਮ ਤੇ ਆਪਾਂ ਲੱਗੇ ਹਾਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ ਵਾਸਤੇ। ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਐਲੋਵੇਰਾ ਦੀ। ਚਲੋ ਜੀ, ਸਾਡੇ ਗਮਲੇ ਦੇ ਵਿੱਚ ਇਹ ਲੱਗਿਆ ਹੋਇਆ ਏ, ਅੱਜ ਆਪਾਂ ਉਹਦੀ ਕਰਾਂਗੇ ਕਟਿੰਗ। ਤੇ ਸਬਜ਼ੀ ਨੂੰ ਸਾਨੂੰ ਬਹੁਤ ਟਾਈਮ ਹੋ ਗਿਆ ਖਾਧੀ ਨੂੰ ਤੇ ਬਹੁਤ ਜ਼ਿਆਦਾ ਨਾ ਗੁਣਕਾਰੀ ਹੈ ਸਬਜ਼ੀ। ਚਲੋ ਜੀ, ਹੁਣ ਆਪਾਂ ਪਹੁੰਚਦੇ ਹਾਂ ਐਲੋਵੇਰਾ ਕੋਲ ਤੇ ਉਧਰ ਸੰਗਤਾਂ ਆਈਆਂ ਬੈਠੀਆਂ ਨੇ। ਕੋਈ ਵੱਢਿਆ ਪੱਠਾ ਕਿ ਨਹੀਂ ਵੱਢਿਆ ਕੋਈ?
ठीक है, देखिए, आप जा रहे एलो बेलो काटने।
ਚਾਕੂ ਫੜਾ ਤੂੰ, ਉੱਪਰ ਟੋਕਰੀ ਫੜ ਕੇ ਰੱਖ। ਘਰ ਦੀ ਸਬਜ਼ੀ ਦੀ ਮੌਜ ਆ। ਫੜ ਤੂੰ, ਆਹ ਫੜ ਤੂੰ, ਮੈਂ ਕੱਟਦੀ ਆ। ਇਹਦੀ ਸਬਜ਼ੀ ਤਾਂ ਨਾ ਰੇਖਾ ਬਹੁਤ ਜ਼ਿਆਦਾ ਗੁਣਕਾਰੀ ਸਬਜ਼ੀ ਹੈ। ਦੇਖੋ ਜੀ, ਸਾਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਹੈ ਤਾਂ ਪਰ ਹਲੇ ਅੱਸੂ ਦਾ ਹੀ ਮਹੀਨਾ ਚੜਿਆ ਹੋਇਆ ਹੈ ਤੇ ਸਾਡੀ ਫੈਮਿਲੀ ਕਹਿੰਦੀ ਵੀ ਅਸੀਂ ਕਿ ਮੈਂ ਤਾਂ ਕਿਹਾ ਤਾਂ ਮੈਂ ਕਿਹਾ ਵੀ ਸਰਦੀਆਂ ਦੇ ਵਿੱਚ ਬਣਾ ਲਾਂਗੇ। ਐ ਕਹਿੰਦੇ ਨਹੀਂ ਵੀ ਸਾਡੇ ਵਾਸਤੇ ਤਾਂ ਇੱਕ ਵਾਰੀ ਨਾ ਜ਼ਰੂਰ ਬਣਾ ਕੇ ਦਿਓ ਸਬਜ਼ੀ। ਮੈਂ ਕਿਹਾ ਚੱਲ ਕੋਈ ਨਾ, ਵੀ ਆਪਣੇ ਤਾਂ ਆਪਾਂ ਨੇ ਕਿਹੜਾ ਰੇਖਾ ਮੁੱਲ ਲੈਣ ਜਾਣਾ ਹੈ। ਹਾਂ, ਸਬਜ਼ੀ
हम खाते ही नहीं।
ਤੂੰ ਨਹੀਂ ਖਾਂਦੀ ਜੀ? ਸਾਨੂੰ ਤਾਂ ਬਹੁਤ ਸਵਾਦ ਲੱਗਦੀ ਸਬਜ਼ੀ, ਪਰ ਇਹਦੀ ਨਾ ਮਿਹਨਤ ਬਹੁਤ ਹੈ। ਇੱਕ ਨਾ ਇਹ ਛਿੱਲਣਾ ਬਹੁਤ ਔਖਾ, ਹੱਥ ਦੇ ਵਿੱਚੋਂ ਹੀ ਤਿਲਕੀ ਜਾਂਦਾ ਹੈ। ਇਹਦਾ ਅਚਾਰ ਪਾ ਲਓ। ਪਹਿਲਾਂ ਹਲੇ ਨਾ ਇਹਨੂੰ ਛਿੱਲ, ਬਾਅਦ ਵਿੱਚ ਤੇ ਛਿੱਲ ਲਾਂਗੇ। ਅਚਾਰ ਵੀ ਬਹੁਤ ਸਵਾਦ ਬਣਦਾ ਇਹਦਾ। ਨਾ ਜਿਹੜੇ ਆਪਾਂ ਆਹ ਕਟਿੰਗ ਕਰਦੇ ਆ, ਇਹ ਦੁਬਾਰੇ ਤਾਂ ਨਹੀਂ ਫੁੱਟਦੇ ਹੋਣੇ ਫਿਰ?
निकलते हैं।
ਹੈ?
हाँ।
ਨਾਲ ਦੀ ਨਾਲ ਨਿਕਲ ਆਉਂਦੇ ਆ। ਇਹ ਤਾਂ ਨਾ 20 ਬਿਮਾਰੀਆਂ ਤੋੜਦੀ ਹੈ।
मोटा मोटा लीजिए।
ਮੋਟੇ ਮੋਟੇ ਪੀਸ ਹੈ।
देखिए, इधर से निकल।
ਕੰਡੇ ਦੇਖ ਲੈ ਇਹਨਾਂ ਨੂੰ ਕਿੰਨੇ ਲੱਗੇ ਹੋਏ ਨੇ। ਇਹ ਸਰਦੀਆਂ ਦੀ ਖਾਧੀ ਹੋਈ ਆਪਾਂ ਨੇ ਸਬਜ਼ੀ ਇਹ।
सर्दी में।
ਸਰਦੀ 'ਚ ਗਰਮ ਹੁੰਦੀ ਹੈ ਜ਼ਿਆਦੇ। ਮੈਂ ਕਿਹਾ ਚੱਲ ਹੁਣ ਇੱਕ ਵਾਰੀ ਬਣਾ ਲੈਂਦੇ ਆ। ਵਿੱਚ ਗੁੱਦ ਹੁੰਦੀ ਹੈ। ਚਲੋ ਜੀ, ਆਪਾਂ ਨੇ ਨਾ ਟੋਕਰੀ ਭਰ ਕੇ ਐਲੋਵੇਰਾ ਦੀ ਤੋੜ ਲਈ ਆ ਤੇ ਹੁਣ ਆਪਾਂ ਇਹਨਾਂ ਦੀ ਨਾ ਹੁਣ ਕਰਦੇ ਆ ਕਟਿੰਗ, ਛਿੱਲ ਛੁੱਲ ਦਿੰਨੇ ਆ। ਗੁੱਦ ਇਹਦੀ ਨਾ ਐਨ ਉਹ ਹੋ ਗਈ, ਮੋਟੀ ਮੋਟੀ ਗੁੱਦ ਹੋ ਗਈ। ਇਹਨੂੰ ਹੁਣ ਛਿੱਲ ਕੇ ਨਾ ਰੇਖਾ, ਦੋ ਤਿੰਨ ਪਾਣੀਆਂ ਦੇ ਵਿੱਚ ਐਨ ਚੰਗੀ ਤਰ੍ਹਾਂ ਧੋ ਦੇਣਾ ਹੈ। ਧੋ ਕੇ ਨਾ ਇਹਨੂੰ ਨਾ ਫਿਰ ਧੁੱਪਾਂ ਦੇ ਵਿੱਚ ਸੁੱਕਣਾ ਰੱਖ ਦੇਣਾ ਹੈ। ਕਿਤੇ ਸ਼ਾਮ ਨੂੰ ਜਾ ਕੇ ਕਿਤੇ ਇਹਦੀ ਸਬਜ਼ੀ ਬਣਨੀ ਹੈ। ਆਪਣੇ ਵਾਲਾ ਰੱਖ ਦੇ।
ਤੇ ਮਿੰਜੀ ਨੂੰ ਪੋਚੀ ਜਾਊਂਗੀ ਬੈਠੀ।
ਦਿਲ ਪੀਸ ਕਿੰਨੇ ਮੋਟੇ ਮੋਟੇ ਆ।
ਕਹਿੰਦੇ ਇਹ ਤਾਂ ਨਾ ਜ਼ਰੂਰ ਸਬਜ਼ੀ ਇਹਦੀ ਖਾਣੀ ਚਾਹੀਦੀ ਹੈ, ਕਹਿੰਦੇ ਡਾਕਟਰ ਵੀ ਦੱਸਦੇ ਆ।
ਉੱਥੇ ਮੋਦਿਆਂ ਨੇ ਕਹਿਣਾ ਵੀ ਇਹ ਘੀ ਕੋਲ ਦੀ ਸਬਜ਼ੀ ਬਣਾ ਲੈ।
ਸਬਜ਼ੀ ਇਹਦੀ ਬਹੁਤ ਗੁਣਕਾਰੀ ਹੈ, ਲੋਕ ਤਾਂ ਮੱਝਾਂ ਨੂੰ ਵੀ ਪਾਉਂਦੇ ਆ ਇਹ ਆਟੇ ਦੇ ਵਿੱਚ ਮਿਕਸ ਕਰ ਕਰਕੇ ਨਾ।
ਉਹ ਜਿਹੜਾ ਬਾਕੀ ਬਚਦਾ ਮੈਂ ਨੂੰ ਵੱਢ ਕੇ ਪਾ ਦੂੰ।
ਇਹ ਮੱਝਾਂ ਨੂੰ ਪਾ ਇਹਦੀ ਨਾ ਇਸ ਤਰ੍ਹਾਂ ਕਟਿੰਗ ਕਰ ਲਾ ਹੈ। ਕਟਿੰਗ ਕਰਕੇ ਨਾ ਇਹ ਛਿੱਲਣ ਦੇ ਵਿੱਚ ਬਹੁਤ ਜ਼ਿਆਦਾ ਸੌਖਾ ਹੈ। ਜਿਹੜਾ ਲੰਬਾ ਪੀਸ ਹੁੰਦਾ ਨਾ, ਉਹ ਛਿੱਲਣ ਦੇ ਵਿੱਚ ਥੋੜਾ ਜਿਹਾ ਔਖਾ ਹੁੰਦਾ। ਮਸਾਲਾ ਕੁੱਟ ਕੇ ਹੀ ਇਹਦੀ ਸਬਜ਼ੀ ਬਣਾਵੇ, ਫਿਰ ਇਹਨਾਂ ਦੀ ਤਰੀ ਗਾੜੀ ਹੁੰਦੀ ਹੈ ਬਹੁਤ ਵਧੀਆ। ਅੱਜ ਵਿਹੜੇ 'ਚ ਬਹਿ ਕੇ ਸਬਜ਼ੀ ਬਣਾਵਾਂਗੇ।
फिर इसी तरह रहेगा।
ਕਿਵੇਂ?
ये वाइट वाइट।
ਨਾ ਨਾ, ਇਹ ਤਾਂ ਉਹਦੇ ਵਿੱਚ ਭੁੰਨ ਹੋ ਜਾਣਾ ਹੈ। ਜਿਹੜੇ ਛੋਟੇ ਛੋਟੇ ਪੀਸ ਇੱਕ ਇੱਕ ਕਟਿੰਗ ਕਰਕੇ ਕਰਦੇ ਆ ਨਾ ਰੇਖਾ, ਉਹੀ ਵਧੀਆ ਲੋਟ ਆਉਂਦੇ ਆ। ਅੱਛਾ, ਕਾਟ ਜਿਹਾ ਹੀ ਬਹੁਤ ਲੱਗਿਆ ਪਿਆ ਇਹਨੂੰ ਤਾਂ। ਇਹ ਲੈ ਹੁਣ ਤਾਂ ਲੱਗਦੇ ਆ ਵੀ ਕਿੰਨੇ ਮੋਟੇ ਮੋਟੇ ਪੀਸ ਆ ਹੈ। ਜਦ ਇਹ ਫਰਾਈ ਕਰਨੇ ਨਾ ਤੇਲ ਦੇ ਵਿੱਚ, ਕਮ ਹੋ ਜਾਂਦੇ ਜਮਾਂ ਹੀ, ਬਣ ਕੇ ਤਾਂ ਫਿਰ ਵਿੱਚੇ ਘੁਲ ਜਾਂਦੇ ਆ।
कम हो जाएगा।
ਦੇਖ ਹੈ ਕਿਵੇਂ ਤਿਲਕਦਾ ਹੱਥ 'ਚ। ਕੀ ਲੈ ਲਓ ਭਾਈ?
ਸੁਣ ਲੈ।
ਫਰਨੈਲ ਵੇਚਣੇ, ਕੁਛ ਵੇਚਣੇ ਵਾਲਾ ਆਇਆ, ਕਹਿੰਦਾ ਸਾਗ ਲੈ ਲਓ ਭਾਈ, ਆਏ ਨਹੀਂ ਪਤਾ ਲੱਗਿਆ, ਕਹਿੰਦਾ ਫਰਨੈਲ ਲੈ ਲਓ ਭਾਈ। ਇੱਕ ਵਾਰ ਹੀ ਬੋਲਿਆ ਇਹ। ਜੀ ਆਪਾਂ ਨੇ ਨਾ ਐਲੋਵੇਰਾ ਨੂੰ ਨਾ 6-7 ਪਾਣੀਆਂ ਦੇ ਵਿੱਚ ਨਾ ਚੰਗੀ ਤਰ੍ਹਾਂ ਵਾਸ਼ ਕਰ ਲਿਆ ਏ ਤੇ ਹੁਣ ਇਹ ਨਾ ਬਿਲਕੁਲ ਸੁੱਕ ਕੇ ਹੋ ਗਿਆ ਤਿਆਰ। ਇਹਨੂੰ 5-6 ਘੰਟੇ ਦੀਆਂ ਧੁੱਪਾਂ ਲਵਾਈ ਆ। ਦੇਖੋ ਜੀ, ਜਿੰਨਾ ਸੁੱਕਿਆ ਹੋਊਗਾ ਨਾ ਉਨੀ ਜ਼ਿਆਦਾ ਸਬਜ਼ੀ ਟੇਸਟੀ ਬਣਦੀ ਆ। ਤੇ ਇਹਦੇ ਵਿੱਚ ਨਾ ਚਪਕਾਟ ਜਿਹਾ ਹੀ ਹੁੰਦਾ ਜਿਹੜਾ, ਉਹ ਤਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹਨੂੰ ਨਾ ਵੱਧ ਤੋਂ ਵੱਧ ਖੁੱਲੇ ਪਾਣੀ ਦੇ ਵਿੱਚ ਧੋਣਾ ਚਾਹੀਦਾ। ਤੇ ਹੁਣ ਐ ਸੁੱਕ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਲਾ ਦਈਏ ਇਹਨੂੰ ਇੱਕ ਪਾਸੇ ਤੜਕਾ। ਦੇਖੋ ਜੀ, ਪਹਿਲਾਂ ਇਹਨੂੰ ਕੀ ਕਰਨਾ ਆਪਾਂ ਨੇ ਨਾ, ਸਰੋਂ ਦੇ ਤੇਲ ਦੇ ਵਿੱਚ ਨਾ ਇਹਨੂੰ ਫਰਾਈ ਕਰਨਾ ਹੈ। ਫਰਾਈ ਕਰਕੇ ਫਿਰ ਆਪਾਂ ਸਬਜ਼ੀ ਬਣਾਵਾਂਗੇ। ਜੇ ਇਸ ਤਰੀਕੇ ਨਾਲ ਸਬਜ਼ੀ ਬਣਾਵੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜਦੋਂ ਵੀ ਅਸੀਂ ਘਰ ਵਿੱਚ ਬਣਾਉਨੇ ਆ ਨਾ, ਇਸ ਤਰੀਕੇ ਨਾਲ ਹੀ ਬਣਾਉਨੇ ਆ। ਨਾਲੇ ਆਏ ਆ ਰੇਖਾ, ਚੁੱਲ੍ਹੇ ਦੀ ਸਬਜ਼ੀ ਦਾ ਨਾ ਸਵਾਦ ਵੱਖਰਾ ਹੀ ਹੈ।
बहुत अच्छा।
ਤੇਲ ਹੋ ਗਿਆ ਗਰਮ, ਹੁਣ ਆਪਾਂ ਐਲੋਵੇਰਾ ਨੂੰ ਕਰ ਲੈਂਦੇ ਆ ਫਰਾਈ।
ਚਲੋ ਜੀ, ਇਹਦਾ ਨਾ ਕਲਰ ਚੇਂਜ ਹੋ ਗਿਆ ਏ। ਇਹਨੂੰ ਆਪਾਂ ਨਾ ਥੋੜਾ ਜਿਹਾ ਸੇਕ ਹੋਰ ਲਵਾ ਲੂੰਗੇ। ਤੇ ਇੱਧਰ ਨਾ ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ ਨਾ, ਖੇਤਾਂ ਦੇ ਵਿੱਚ ਨਾ ਕਿਰਪਾਨ ਲੱਗੀ ਹੋਈ ਹੈ। ਆਪਾਂ ਇਹਨੂੰ ਬਾਹਰ ਕੱਢ ਲੈਂਦੇ ਆ ਤੇ ਐ ਚੰਗੀ ਤਰ੍ਹਾਂ ਨਾ ਇਹਦਾ ਤੇਲ ਨਿਚੋੜ ਲੈਣਾ। ਦੇਖੋ ਜੀ, ਇਹਦੀ ਸਬਜ਼ੀ ਨਾ ਇਸ ਤਰ੍ਹਾਂ ਬਣਾਵੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ, ਤਰੀ ਵਾਲੀ ਬਣਾਵੇ। ਅਸੀਂ ਤਾਂ ਕਦੇ ਵੈਸੇ ਸੁੱਕੀ ਸਬਜ਼ੀ ਬਣਾਈ ਨਹੀਂ ਹੈਗੀ, ਜਦ ਵੀ ਬਣਾਉਂਦੇ ਆ ਨਾ ਤਰੀ ਵਾਲੀ ਉਹ ਸਬਜ਼ੀ ਬਣਾਉਂਦੇ ਆ। ਰੇਖਾ, ਥੋੜਾ ਜਿਹਾ ਨਾ ਸੇਕ ਘਟਾ ਦੇ ਇਹਦਾ, ਛਿੱਟੇ ਕਿਵੇਂ ਪੈਂਦੇ ਆ। ਜਿਵੇਂ ਪਾਪੜ ਫਰਾਈ ਨਹੀਂ ਕਰਦੇ ਹੁੰਦੇ, ਇਸ ਤਰ੍ਹਾਂ ਹੋ ਗਏ। ਆ ਪੀਸ ਤਾਂ ਦਿਖਣੇ ਨਹੀਂ ਹੈਗੇ ਰੇਖਾ ਬਿਲਕੁਲ ਵੀ, ਸਾਰਿਆਂ ਨੇ ਨਾ ਤਰੀ ਦੇ ਵਿੱਚ ਐਨ ਮਿਕਸ ਹੋ ਜਾਣਾ।
एक भी नहीं रहेगा।
ਨਾ ਨਾ, ਇਹ ਨਾ ਵਿੱਚ ਐਨ ਚੰਗੀ ਤਰ੍ਹਾਂ ਘੁਲ ਜਾਂਦੇ ਆ, ਜਿਹੜਾ ਪੂਰਾ ਐਨ ਥਾਲ ਭਰਿਆ ਹੋਇਆ ਤਾਂ। ਐਨ ਕੜਾਹੀ ਭਰੀ ਹੋਈ ਸੀ ਦੇਖੋ, ਤਲ ਕੇ ਨਾ ਬਸ ਇੰਨੇ ਕ ਪੀਸ ਰਹਿ ਗਏ ਆ। ਤੜਕਾ ਤੇ ਕੜਾਹੀ ਹੈਗੀ ਬਹੁਤ ਜ਼ਿਆਦਾ ਗਰਮ ਹੈ। ਆ ਗਈਆਂ ਖੁਸ਼ਬੂਆਂ। ਪਾ ਦਿੰਦੇ ਆਪਾਂ ਵਿੱਚ ਜੀਰੇ ਦਾ। ਚਲੋ ਜੀ, ਆਪਣਾ ਮਸਾਲਾ ਬਣ ਕੇ ਹੋ ਗਿਆ ਇਹ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਸੁੱਕੇ ਮਸਾਲੇ। ਚੁੱਲ੍ਹੇ ਤੇ ਨਹੀਂ ਟਾਈਮ ਲੱਗਦਾ ਰੇਖਾ ਭੋਰਾ ਵੀ ਸਬਜ਼ੀ ਦਾ। ਬਸ ਕਰ, ਬਹੁਤ ਆ, ਬਹੁਤ ਹੀ ਨੱਗ ਵਾਲ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਟਮਾਟਰ ਦੀ ਪਿਊਰੀ। ਅੱਜ ਟਮਾਟਰ ਨਾ ਰੇਖਾ ਥੋੜੇ ਜਿਹੇ ਫਿੱਕੇ ਫਿੱਕੇ ਜਿਹੇ ਆ।
कच्ची थी।
ਹਾਂ, ਕੱਚੇ ਕੱਚੇ ਜਿਹੇ ਤੇ ਬਾਜੇ ਟਾਈਮ ਤਾਂ ਬਹੁਤ ਜ਼ਿਆਦਾ ਲਾਲ ਆ ਜਾਂਦੇ ਆ।
लेकिन कच्ची खराब भी नहीं होगा।
ਚਲੋ ਜੀ, ਆਪਣਾ ਹੁਣ ਨਾ ਮਸਾਲਾ ਐ ਚੰਗੀ ਤਰ੍ਹਾਂ ਭੁੰਨ ਕੇ ਹੋ ਗਿਆ ਤਿਆਰ ਤੇ ਮਸਾਲੇ ਨੇ ਹੁਣ ਨਾ ਤੇਲ ਵੀ ਛੱਡ ਦਿੱਤਾ ਹੈ। ਤੇ ਹੁਣ ਆਪਾਂ ਕਲਰ ਵਾਸਤੇ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ ਦਾ।
ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਭੁੰਨ ਲੂੰਗੇ। ਥੋੜਾ ਜਿਹਾ ਪਾਣੀ ਤਾਂ ਕਿ ਆਪਣੇ ਮਸਾਲੇ ਐ ਚੰਗੀ ਤਰ੍ਹਾਂ ਪੱਕ ਜਾਣ। ਦੇਖੋ ਜੀ, ਇਹ ਜਿਹੜੀ ਸਬਜ਼ੀ ਹੈ ਨਾ, ਦੇਖੋ ਜੀ, ਜਿਹੜੀ ਇਹ ਸਬਜ਼ੀ ਹੈ ਨਾ, 100 ਬਿਮਾਰੀਆਂ ਤੋੜਦੀ ਹੈ, ਇਹ ਦਵਾਈ ਦਾ ਕੰਮ ਕਰਦੀ ਹੈ। ਇਹਦੀ ਸਬਜ਼ੀ ਬਣਾ ਕੇ ਨਾ ਤੁਸੀਂ ਨਾ ਜ਼ਰੂਰ ਖਾਇਆ ਕਰੋ। ਸਰਦੀਆਂ ਦੇ ਵਿੱਚ ਤਾਂ ਇਹ ਨਾ ਹਫਤੇ ਦੇ ਵਿੱਚ ਅਸੀਂ ਨਾ ਇੱਕ ਦੋ ਵਾਰੀ ਜ਼ਰੂਰ ਬਣਾਉਂਦੇ ਬਣਾਉਂਦੇ ਆ। ਚਲੋ ਜੀ, ਹੁਣ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਏ। ਜਿਹੜਾ ਆਪਾਂ ਨੇ ਨਾ ਐਲੋਵੇਰਾ ਫਰਾਈ ਕਰਿਆ ਤਾਂ ਨਾ, ਹੁਣ ਉਹਨੂੰ ਵੀ ਐਨ ਵਿੱਚ ਆਪਾਂ ਪਾ ਦਿੰਨੇ ਆ ਤੇ ਇਹਨੂੰ ਵੀ ਐਨ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਲੈਂਦੇ ਆ। ਜੇ ਤੁਸੀਂ ਇਹਦੀ ਸਬਜ਼ੀ ਬਣਾ ਕੇ ਖਾਓਗੇ ਨਾ, ਤੁਸੀਂ ਚਿਕਨ ਖਾਣਾ ਭੁੱਲ ਜੂਗੇ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ। ਤੇ ਨੂਣ ਮਿਰਚ ਪਾਵੇ ਥੋੜਾ ਜਿਹਾ ਕਰਾਰਾ, ਜਿੰਨਾ ਕਰਾਰਾ ਨੂਣ ਮਿਰਚ ਪਾਇਆ ਹੋਊਗਾ ਨਾ, ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਦੇਖੋ, ਹੁਣ ਮਸਾਲੇ ਦੇ ਵਿੱਚ ਐ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ ਹੈ। ਤੇ ਜਿਹੜੀ ਇਹਦੀ ਤਰੀ ਹੋਊਗੀ ਨਾ, ਉਹ ਆਪਾਂ ਥੋੜੀ ਜਿਹੀ ਗਾੜੀ ਓ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਪਾਣੀ। ਲਓ ਜੀ, ਆਪਾਂ ਇੰਨਾ ਕੁ ਤਰੀ ਰੱਖਾਂਗੇ ਸਬਜ਼ੀ ਦੀ, ਨੇ ਹਲੇ ਉਬਾਲੀ ਵੀ ਆਉਣੀ ਹੈ ਨਾ, ਆਪਾਂ ਤੁਹਾਨੂੰ ਦਿਖਾਉਨੇ ਆ। ਇਹ ਤਿਆਰ, ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਅਸੀਂ ਇਹਦਾ ਨੂਣ ਮਿਰਚ ਚੈੱਕ ਕਰ ਲਿਆ ਹੈ ਤੇ ਇਹਦੀ ਗ੍ਰੇਵੀ ਵੀ ਦੇਖੋ ਬਹੁਤ ਵਧੀਆ ਬਣੀ ਆ। ਰੋਟੀ ਨਾਲ ਖਾਓ, ਪੂਰੀ ਨਾਲ ਖਾਓ। ਤੇ ਸਾਡੀ ਫੈਮਿਲੀ ਨੂੰ ਤਾਂ ਅੱਜ ਨਾ ਬਹੁਤ ਜ਼ਿਆਦਾ ਨਾ ਚਾਅ ਚੜ੍ਹਿਆ ਹੋਇਆ, ਕਹਿੰਦੇ ਐਲੋਵੇਰਾ ਦੀ ਸਬਜ਼ੀ ਬਣ ਗਈ ਹੈ, ਫਟਾਫਟ ਰੋਟੀਆਂ ਬਣਾਓ। ਦੇਖੋ ਜੀ, ਖੁਸ਼ਬੂਆਂ ਵੀ ਨਾ ਸਾਰੀ ਕਿਚਨ ਦੇ ਵਿੱਚ ਨਾ ਐਲੋਵੇਰਾ ਦੀਆਂ ਹੀ ਆ ਰਹੀਆਂ ਤੇ ਸਬਜ਼ੀ ਦੀਆਂ ਬਹੁਤ ਜ਼ਿਆਦਾ ਖੁਸ਼ਬੂ ਆ ਰਹੀਆਂ। ਪਹਿਲਾਂ ਰੇਖਾ ਆ ਗਈ, ਕਹਿੰਦੀ, "ਦੀਦੀ, ਇੱਕ ਕੌਲੀ ਮੇ ਪਾ ਦੋ ਫਟਾਫਟ, ਮੈਂ ਚਾਵਲ ਕੇ ਨਾਲ ਖਾ ਲਵਾਂ।" ਮੈਂ ਕਿਹਾ ਵੀ ਚੱਲ ਲੈ ਜਾ ਤੂੰ, ਹੈਂ। ਚਲੋ ਜੀ, ਉਹ ਵੀ ਕੌਲੀ ਲੈ ਗਈ ਆ ਭਰ ਕੇ, ਕਹਿੰਦੀ ਸਬਜ਼ੀ ਦੀਦੀ ਬਹੁਤ ਜ਼ਿਆਦਾ ਟੇਸਟੀ ਬਣੀ ਆ। ਚਲੋ ਜੀ, ਮੈਂ ਵੀ ਹੁਣ ਲੱਗੀ ਆ ਰੋਟੀ ਬਣਾਉਣ ਤੇ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਵੀ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.